ਅਟਲ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਗੋਲੀ ਚਲਾ ਰਿਹਾ, ਅੰਦਰੋਂ ਸੱਚ ਦੀ ਗੋਲੀ ਚਲਾ ਰਿਹਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਿਤੇ ਸਾਡੇ ਵੱਜ ਗਈ, ਕਿਤੇ ਸਾਡੀ ਜ਼ਿੰਦਗੀ ਨਾ ਬਦਲ ਜਾਵੇ। ਇਹਦੇ ਅਗਾੜੀ ਬਹਿ ਕੇ ਬਾਣੀ ਸੁਣਿਆ ਕਰੋ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ gurbani ਸਾਨੂੰ ਸਮਝਾਉਣ ਦਾ ਯਤਨ ਕਰਦੀ ਹੈ। ਤੇ ਜਿੱਦਣ ਹੁੰਦਾ ਭੋਗ, ਫਿਰ ਸਰਦਾਰ ਜੀ ਨੇ ਚੌਰ ਫੜਿਆ ਹੁੰਦਾ ਚਿੱਟੀ ਪੱਗ ਬੰਨ੍ਹ ਕੇ, ਗਵਾਂਢੀਆਂ ਨੂੰ ਪਤਾ ਲੱਗ ਜੇ ਬਾਪੂ ਨੇ ਤੇ ਚੌਰ ਹੀ ਨਹੀਂ ਛੱਡਿਆ ਚੌਵੀ ਘੰਟੇ, ਬਾਪੂ ਤੇ ਬੜੇ ਚਿਰ ਦਾ ਸੌ ਚੌਰ ਡਿਆ ਕਰਨ। ਫਿਰ ਸਾਰਾ ਟੱਬਰ, ਮਹਾਰਾਜ ਕਿਰਪਾ ਕਰੇ, ਜਿੰਨੀ ਬੇਅਦਬੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਘਰ ਲਿਆਣ ਕੇ ਕਰਨ ਡਏ ਨਾ, ਅੰਗ ਪਾੜਨੀ ਕੱਲੀ ਬੇਅਦਬੀ ਨਹੀਂ ਹੁੰਦੀ। ਇਹ ਬੇਅਦਬੀ ਨਹੀਂ ਵੀ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਕੱਲਾ ਗ੍ਰੰਥੀ ਸਿੰਘ ਪਾਠ ਕਰਦਾ ਹੋਵੇ, ਅਸੀਂ ਸਾਰਾ ਟੱਬਰ ਬਾਹਰ ਵਿਹੜੇ 'ਚ ਬੈਠੇ ਹੋਈਏ। ਆਏ ਗਏ ਦੀ ਸੇਵਾ ਕਰੋ, ਪਰ ਜਦੋਂ ਅਖੰਡ ਪਾਠ ਸਾਹਿਬ ਆਰੰਭ ਕਰਾਓ ਉਦੋਂ ਪਹਿਲੋਂ ਪਰਿਵਾਰ ਦੇ ਵਿੱਚ ਮੀਟਿੰਗ ਕਰੋ, ਭਾਈ ਤੂੰ ਚਾਰ ਘੰਟੇ ਅੰਦਰ ਬਹਿ ਕੇ ਬਾਣੀ ਸੁਣਨੀ ਹੋ, ਤੇਰੇ ਤੋਂ ਬਾਅਦ ਮੈਂ ਆਵਾਂਗਾ, ਦੂਜੇ ਤੋਂ ਬਾਅਦ ਦੂਜੀ ਬੀਬੀ ਆਵੇਗੀ, ਸਾਰਾ ਪਰਿਵਾਰ ਬਹਿ ਕੇ gurbani ਸੁਣਾਂਗੇ। ਨਹੀਂ ਤੇ ਮੈਂ ਬੇਨਤੀ ਕਰ ਦਿਆਂ, ਕੱਲਾ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਨਹੀਂ ਜੇ ਗੱਲ ਬਣਨੀ। ਇੱਥੇ gurbani ਸੁਣਨ ਦਾ ਮਸਲਾ ਹੈ, gurbani ਵਾਚਣੀ, gurbani ਪੜ੍ਹਨੀ, ਉਹਨੂੰ ਪੜ੍ਹ ਕੇ ਵਾਚ ਕੇ ਤੇ ਆਪਣੀ ਆਤਮਾ ਤੱਕ ਲੈ ਕੇ ਜਾਣੀ ਤੇ ਆਤਮਾ ਪਰਮਾਤਮਾ ਦੇ ਨਾਲ ਜੋੜਨੀ।